ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਅੱਜ ਦੀ ਸਵੇਰ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਫਰੀਦਕੋਟ ਦੀਆਂ। ਸੋ ਪੂਰੇ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਿਆ ਹੈ ਔਰ ਲਗਾਤਾਰ ਕਹਿੰਦੇ ਮੀਂਹ ਪੈ ਰਿਹਾ। ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਅਲਰਟ ਵੀ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਮੀਂਹ ਦੀਆਂ ਕਣੀਆਂ ਜਿਹੜੀਆਂ ਨੇ ਉਹ ਪੈ ਰਹੀਆਂ ਔਰ ਤੇਜ਼ ਹਵਾਵਾਂ ਵੀ ਚੱਲ ਰਹੀਆਂ। ਤਾਂ ਬੱਦਲਵਾਈ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿੰਨੀ ਆ। ਸੋ ਸਾਉਣ ਦੇ ਮਹੀਨੇ ਦਾ ਮੀਂਹ ਪੈਂਦਾ ਬਹੁਤ ਘੱਟ ਹੈ, ਪਰ ਜਦੋਂ ਵੀ ਪੈਂਦਾ ਤੇ ਮਨ ਜਿਹਾ ਜ਼ਰੂਰ ਸ਼ਾਂਤ ਹੋ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਜੇ ਗੱਲ ਕੀਤੀ ਜਾਵੇ ਪਟਿਆਲਾ ਵਾਲੀ ਸਾਈਡ, ਰੂਪਨਗਰ, ਮੋਹਾਲੀ ਔਰ ਬਾਕੀ ਉਧਰ ਗੱਲ ਕਰੀਏ ਆਪਣੇ ਦੁਆਬੇ ਵਾਲੀ ਸਾਈਡ ਵੀ ਜਿਹੜਾ ਮੀਂਹ ਪੈ ਰਿਹਾ ਸਵੇਰ ਤੋਂ ਹੀ, ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਸੋ ਫਿਲਹਾਲ ਦੀ ਮੈਂ ਤੁਹਾਨੂੰ ਇਹ ਤਸਵੀਰ ਦਿਖਾ ਰਹੀ ਹਾਂ ਮਾਲਵੇ ਏਰੀਏ ਤੋਂ। ਸੋ ਇੱਥੇ ਵੀ ਸਾਡੇ ਮੀਂਹ ਪੈ ਰਿਹਾ। ਹਾਲਾਂਕਿ ਮਾਲਵੇ ਦੇ ਵਿੱਚ ਮੀਂਹ ਬਹੁਤ ਘੱਟ ਪੈਂਦਾ, ਪਰ ਰੱਬ ਦੀ ਬਖਸ਼ਿਸ਼ ਹੋਈ ਕਿ ਸਾਡੇ ਮੀਂਹ ਪਿਆ ਇੱਥੇ। ਸੋ ਐਤਕੀ ਜੇ ਗੱਲ ਕੀਤੀ ਜਾਵੇ August ਮਹੀਨੇ ਦੇ ਵਿੱਚ ਜਿੰਨਾ ਮੀਂਹ ਦਾ ਅਨੁਮਾਨ ਲਗਾਇਆ ਗਿਆ ਸੀਗਾ, ਜਿੰਨਾ ਪੈਣਾ ਚਾਹੀਦਾ ਸੀ, ਉਹਦੇ ਤੋਂ ਤਾਂ ਖੈਰ ਘੱਟ ਹੀ ਪਿਆ, ਕਿਉਂਕਿ ਪਹਿਲਾਂ ਵਾਲੇ ਜਿਹੜੇ ਮੀਂਹ ਹੁੰਦੇ ਸੀਗੇ ਉਹ ਲਗਾਤਾਰ ਪੈਣੇ ਤੇ ਉਹ ਰੁਕਦੇ ਵੀ ਨਹੀਂ ਸੀ ਹੁੰਦੇ। ਝੜੀ ਕਹਿੰਦੇ ਸਾਉਣ ਦੀ ਲੱਗ ਜਾਂਦੀ ਸੀ, ਹੁਣ ਤਾਂ ਝੜੀ ਕਿੱਥੇ ਲੱਗਦੀ ਆ, ਹੁਣ ਤਾਂ ਮੀਂਹ ਵੀ ਅੜੀ 'ਚ ਹੀ ਪੈਂਦਾ। ਸੋ ਤੁਸੀਂ ਦੇਖੋ ਕਿ ਮੌਸਮ ਬਦਲਿਆ, ਸੁਹਾਵਣਾ ਹੋ ਗਿਆ, ਠੰਡਕ ਜਿਹੜੀ ਹੈ ਮਹਿਸੂਸ ਜ਼ਰੂਰ ਕਰਾਈ ਹੈ। ਹਾਲਾਂਕਿ ਕੱਲ ਥੋੜੀ ਜਿਹੀ ਹੁਮਸ ਸੀਗੀ, ਗਰਮੀ ਜ਼ਰੂਰ ਮਹਿਸੂਸ ਹੋ ਰਹੀ ਸੀਗੀ ਕੱਲ, ਪਰ ਅੱਜ ਦੇ ਥੋੜੇ ਜਿਹੇ ਮੌਸਮ ਨੇ ਮਾਹੌਲ ਵਧੀਆ ਬਣਾ ਦਿੱਤਾ, ਖੁਸ਼ ਮਿਜ਼ਾਜ ਜਿਹਾ ਮਾਹੌਲ ਬਣ ਗਿਆ। ਸੋ ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਇਹ ਵੀ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਿਓ। ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ ਫਰੀਦਕੋਟ ਦਾ ਹਾਲ। ਫਰੀਦਕੋਟ ਜ਼ਿਲ੍ਹਾ, ਇਤਿਹਾਸਿਕ ਸਥਾਨ ਹੈ ਇਹ ਬਾਬਾ ਫਰੀਦ ਜੀ ਦਾ। ਸੋ ਬਹੁਤ ਸਾਰੇ ਲੋਕ ਇੱਥੇ ਆਏ ਹੋਣਗੇ ਤਾਂ ਉਹਨਾਂ ਨੂੰ ਪਤਾ ਹੋਊਗਾ, ਕਿਉਂਕਿ ਹਰ ਕਿਸੇ ਨੂੰ ਪਤਾ ਹੈ ਉਹ ਥਾਂ, ਤੇ ਮੋਸਟਲੀ ਸਾਰੇ ਲੋਕ ਆਏ ਵੀ ਹੋਣਗੇ। ਜਿਹੜੇ ਨਹੀਂ ਵੀ ਆਏ ਉਹ ਜ਼ਰੂਰ ਆਉਣ, ਬਾਬਾ ਫਰੀਦ ਜੀ ਦੇ ਟਿੱਲੇ ਤੇ ਆ ਕੇ ਮੱਥਾ ਜ਼ਰੂਰ ਟੇਕਣ, ਹਨਾ। ਚੰਗੀਆਂ ਥਾਵਾਂ ਤੇ ਜ਼ਰੂਰ ਜਾਣਾ ਚਾਹੀਦਾ ਹੈ। ਸਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਸ਼ਹਿਰ ਦੇ ਵਿੱਚ ਕਿਹੜੀ ਖਾਸੀਅਤ ਆ, ਇਹ ਕਿਉਂ ਬਣਾਇਆ ਗਿਆ ਸੀਗਾ, ਹਨਾ। ਸੋ ਅਸਮਾਨੀ ਬੱਦਲ ਦੇਖੋ ਕਿਵੇਂ ਕਾਲੀਆਂ ਘਟਾਵਾਂ ਛਾਈਆਂ ਹੋਈਆਂ ਨੇ।
ਸੋ ਸਵੇਰ ਤੋਂ ਹੀ ਕਹਿੰਦੇ ਮੀਂਹ ਪੈਣਾ ਇਹ ਸ਼ੁਰੂ ਹੋ ਗਿਆ ਸੀਗਾ। ਤੜਕੇ ਸਵੇਰ ਤੋਂ ਹੀ ਕਈ ਜ਼ਿਲ੍ਹਿਆਂ ਦੇ ਵਿੱਚ ਪੈ ਰਿਹਾ। ਇੱਥੇ ਵੀ ਇਸੇ ਤਰ੍ਹਾਂ ਹੀ ਦੇਖਣ ਨੂੰ ਮਿਲਿਆ। ਪਹਿਲਾਂ ਅਚਾਨਕ ਤੇਜ਼ ਸੀਗਾ ਤੇ ਹੁਣ ਕਿਣਮਿਣ ਜਿਹੀ ਜਿਹੜੀ ਮਹਿਸੂਸ ਹੋਣ ਲੱਗ ਗਈ ਹੈ। ਥੋੜ੍ਹੀ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਹੁਮਸ ਭਰੀ ਗਰਮੀ ਸੀਗੀ ਤੇ ਉਹ ਤੋਂ ਥੋੜ੍ਹੇ ਜਿਹੇ ਲੋਕ ਸੁਖਾਲੇ ਹੋਏ ਨੇ ਕਿ ਚਲੋ ਜੀ, ਅੱਜ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਗਿਆ। ਪਰ ਗਰਮੀ ਬਹੁਤ ਜ਼ਿਆਦਾ ਇਹਨਾਂ ਦਿਨਾਂ 'ਚ ਪਈ ਇਸ ਸਾਲ ਦੇ ਵਿੱਚ, ਜੇ ਆਪਾਂ ਕਹਿ ਲਈਏ, ਗਰਮੀ ਨੇ ਬਹੁਤ ਚੀਕਾਂ ਕਢਾਈਆਂ ਨੇ ਲੋਕਾਂ ਦੀਆਂ। ਤਾਂ ਕਈ ਕਈ ਵਾਰ ਮੌਸਮ ਇਸ ਤਰ੍ਹਾਂ ਦਾ ਹੁੰਦਾ ਤਾਂ ਰਾਹਤ ਖੁਸ਼ੀ ਵਾਲੀ ਗੱਲ ਹੋ ਜਾਂਦੀ ਹੈ ਨਾ। ਸੋ ਆਹ ਦੇਖੋ ਜੀ ਤਸਵੀਰਾਂ ਤੇ ਆਪਣੇ ਇਲਾਕੇ ਦਾ ਦੱਸੋ ਹਾਲ ਕਮੈਂਟ ਬਾਕਸ ਦੇ ਵਿੱਚ ਤੇ ਲਾਈਵ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ, ਵੀਡੀਓਜ਼ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ।